ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫਾਊਂਡੇਸ਼ਨ ਮੰਗਵਾਇਆ ਸੀਗਾ, ਉਹਦੇ ਬਾਰੇ ਰਿਵਿਊ ਦੇਵਾਂਗੇ ਤੁਹਾਨੂੰ ਉਹਦਾ ਵੀ ਕਿੱਦਾਂ ਦਾ ਫਾਊਂਡੇਸ਼ਨ ਆਇਆ। ਮੀਸ਼ੋ ਤੋਂ ਮੰਗਵਾਇਆ ਬਈ, ਬਹੁਤ ਹੀ ਚੀਪੈਸਟ ਪ੍ਰਾਈਸ ਦੇ ਵਿੱਚ ਇੱਕ ਸੌ ਪੈਂਹਠ ਰੁਪਏ ਦੇ ਵਿੱਚ ਆਇਆ ਹੈਗਾ। ਤੇ ਇਹਦੀ ਲੁੱਕ ਦੇਖੋ ਪਹਿਲਾਂ ਤਾਂ ਕਿੰਨੀ ਸੋਹਣੀ ਹੈ ਹਨਾ, ਪਿਆ ਵੀ ਸੋਹਣਾ ਲੱਗੂਗਾ ਹਨਾ। ਤੇ ਇਹ ਸੀਗਾ ਇਹਦਾ ਉੱਪਰਲਾ ਹਨਾ, ਇਹ ਹੈਗਾ ਗਾ ਬਈ ਸ਼ੇਰਿਓਨ ਕੰਪਨੀ ਦਾ, ਤੇ ਮੈਂ ਮੰਗਾਈ ਹੈ ਸ਼ੇਡ ਦੀ ਜ਼ੀਰੋ ਵਨ, ਠੀਕ ਹੈ। ਤੁਸੀਂ ਸ਼ੇਡ ਆਪਦੇ ਅਕੋਰਡਿੰਗ ਮੰਗਾ ਲੈਣੀ ਹੈ। ਤੇ ਇਹਦੇ ਉੱਪਰ ਜਿਹੜਾ ਪ੍ਰਾਈਸ ਦਿੱਤਾ ਹੋਇਆ ਹੈਗਾ ਨਾ, ਉਹ ਦਿੱਤਾ ਹੋਇਆ ਬਈ ਤਿੰਨ ਸੌ ਉਨਾਨਵੇਂ ਰੁਪਏ, ਠੀਕ ਹੈ, ਥ੍ਰੀ ਏਟੀ ਨਾਈਨ। ਤੇ ਬਾਕੀ ਹੁਣ ਆਪਾਂ ਇਹਨੂੰ ਅਪਲਾਈ ਕਰਕੇ ਵੀ ਦਿਖਾਵਾਂਗੇ ਤੁਹਾਨੂੰ ਆਪਣੇ ਫੇਸ ਤੇ ਕਿੰਨੀ ਕੁ ਕਵਰੇਜ ਹੈ ਇਹਦੀ, ਕਿੰਨਾ ਕੁ ਵਧੀਆ, ਕਿਹੋ ਜਿਹੀ ਇਹਦੀ ਕੁਆਲਿਟੀ ਹੈਗੀ। ਵੈਸੇ ਮੈਂ ਤੁਹਾਨੂੰ ਦੱਸਦਾ ਕਿ ਪਹਿਲਾਂ ਮੈਂ ਆਪਦੀ ਬਾਂਹ ਤੇ ਇਹਨੂੰ ਅਪਲਾਈ ਕਰਕੇ ਦੇਖਿਆ ਸੀ, ਬਹੁਤ ਵਧੀਆ ਲੱਗਿਆ ਮੈਨੂੰ product, ਬਹੁਤ ਜ਼ਿਆਦਾ ਵਧੀਆ। ਪ੍ਰਾਈਸ ਦੇ ਅਕੋਰਡਿੰਗ ਤਾਂ ਬਹੁਤ ਵਧੀਆ, ਕਿਉਂਕਿ ਇੱਕ ਸੌ ਪੈਂਹਠ ਰੁਪਏ ਦੇ ਵਿੱਚ ਜੇ ਆਪਾਂ ਆਪਣੀ ਲੋਕਲ ਮਾਰਕੀਟ ਦੇ ਵਿੱਚੋਂ ਫਾਊਂਡੇਸ਼ਨ ਲੈਂਦੇ ਹਾਂ ਹਨਾ, ਤਾਂ ਬਹੁਤ ਬੇਕਾਰ ਦਿੰਦੇ ਨੇ ਉਹ, ਜਮੀ ਡੱਬ ਖੜੱਬਾ ਜਿਹਾ ਮੂੰਹ ਕਰ ਦਿੰਦੇ ਨੇਗੇ। ਤੇ ਜੇ ਆਪਾਂ ਵਧੀਆ ਖਰੀਦਦੇ ਆ ਤਾਂ ਪੰਜ ਸੌ ਤੋਂ ਉੱਪਰ ਉੱਪਰ ਹੈਗੇ ਨੇ ਹਨਾ। ਮੈਂ ਇੱਕ ਦੋ ਵਾਰੀ ਲਿਆ, ਇੱਕ ਵਾਰੀ ਮੈਂ ਲਿਆ ਸੀਗਾ ਸਵਿਸ ਬਿਊਟੀ ਦਾ, ਉਹ ਦਿੱਤਾ ਸੀ ਬਈ ਮੈਨੂੰ ਪੰਜ ਸੌ ਰੁਪਏ ਦਾ, ਟਿਊਬ ਜੀ ਸੀਗੀ ਛੋਟੀ ਜੀ, ਤੇ ਉਹ ਥੋੜੇ ਟਾਈਮ 'ਚ ਹੀ ਖਤਮ ਹੋ ਗਈ। ਬਾਕੀ ਇੰਨਾ ਵਧੀਆ ਵੀ ਨਹੀਂ ਸੀ ਮੈਨੂੰ ਲੱਗਿਆ ਵੀ ਜਿਵੇਂ ਪੰਜ ਸੌ ਰੁਪਏ ਲਾਇਆ ਸੀ ਹਨਾ, ਤੇ ਕੋਈ ਖਾਸ ਉਹਦੇ ਵਿੱਚ ਗੱਲ ਨਹੀਂ ਸੀਗੀ। ਤੇ ਅੱਜ ਤੁਹਾਨੂੰ ਆਪਾਂ ਇੱਕ ਸੌ ਪੈਂਹਠ ਰੁਪਏ ਵਾਲੇ ਜਿਹੜੇ ਫਾਊਂਡੇਸ਼ਨ ਦਾ ਰਿਵਿਊ ਦਿੰਨੇ ਆਗੇ, ਇੱਕ ਸਾਈਡ ਤੇ ਲਾ ਕੇ ਦਿਖਾਵਾਂਗੇ ਫੇਸ ਤੇ। ਪਹਿਲਾਂ ਇੱਕ ਸਾਈਡ ਤੇ ਲਾਵਾਂਗੇ, ਫਿਰ ਆਪਾਂ ਫਰਕ ਦੇਖਾਂਗੇ, ਉਸ ਤੋਂ ਬਾਅਦ ਆਪਾਂ ਸਾਰੇ ਫੇਸ ਤੇ ਅਪਲਾਈ ਕਰਾਂਗੇ, ਠੀਕ ਹੈ। ਮੇਕਅਪ ਮੈਂ ਜ਼ਿਆਦਾ ਨਹੀਂ ਕਰਦੀ ਹੈਗੀ, ਆਪਾਂ ਇਕੱਲੀ ਲਿਪਸਟਿਕ ਲਾਈ ਹੋਈ ਹੈ। ਤੇ ਹੁਣ ਆਪਾਂ ਤੁਹਾਨੂੰ ਰਿਵਿਊ ਦਿੰਨੇ ਆ ਇਹਦਾ, ਅਪਲਾਈ ਕਰਕੇ ਦੇਖਦੇ ਆ ਕਿੱਦਾਂ ਦਾ ਆਇਆਗਾ। ਤੇ ਜੇ ਕਿਸੇ ਭੈਣ ਨੇ ਲੈਣਾ ਵੀ ਹੋਇਆ ਤਾਂ ਮੈਂ ਤਾਂ ਮੈਂ ਪਿਕ ਐਡ ਕਰ ਦੂੰਗੀ ਇਹਦੀ ਹਨਾ ਸਾਈਡ ਤੇ, ਮੀਸ਼ੋ ਤੋਂ ਸਕਰੀਨਸ਼ਾਟ ਮਾਰ ਕੇ। ਮੈਨੂੰ ਜਿਹੜਾ ਉਹ ਹੁੰਦਾ ਗਾ ਕਿ ਲਿੰਕ ਵਗੈਰਾ ਨਹੀਂ ਸ਼ੇਅਰ ਕਰਨਾ ਆਉਂਦਾ ਹੈਗਾ। ਤੇ ਹੁਣ ਆਪਾਂ ਇਹਨੂੰ ਦੇਖਦੇ ਹਾਂ ਅਪਲਾਈ ਕਰਕੇ ਕਿੱਦਾਂ ਦਾ। ਥੋੜਾ ਜਿਹਾ ਹੀ ਕੱਢਾਂਗੇ ਆਪਾਂ। ਪਹਿਲਾਂ ਮੈਂ ਬਾਂਹ ਤੇ ਲਾਇਆ ਸੀ ਉਹ ਨਾ, ਮੈਂ ਕਾਫੀ ਕੱਢ ਲਿਆ ਉਹ, ਫਿਰ ਥੋੜਾ ਥੋੜਾ ਜਿਹਾ ਆਪਾਂ ਅਪਲਾਈ ਕਰਦੇ ਹਾਂ ਤਾਂ ਕਾਫੀ ਕਵਰੇਜ ਹੋ ਜਾਂਦੀ ਹੈ ਇਹਦੇ ਨਾਲ। ਆਪਾਂ ਇੱਧਰਲੀ ਸਾਈਡ ਤੇ ਅਪਲਾਈ ਕਰਦੇ ਹਾਂ, ਠੀਕ ਹੈ। ਸੌਰੀ, ਸਭ ਤੋਂ ਪਹਿਲਾਂ ਆਪਾਂ ਫੇਸ ਤੇ ਨਾ ਇੱਕ ਸਾਈਡ ਤੇ ਮੋਇਸਚਰਾਈਜ਼ਰ ਲਗਾ ਲਾਂਗੇ। ਤੁਸੀਂ ਪ੍ਰਾਈਮਰ ਵਗੈਰਾ ਯੂਜ਼ ਕਰਦੇ ਹੋ ਤਾਂ ਤੁਸੀਂ ਉਹ ਅਪਲਾਈ ਕਰ ਲਿਓ ਪਹਿਲਾਂ। ਮੈਂ ਫਾਊਂਡੇਸ਼ਨ, ਹਾਂ ਸੌਰੀ, ਮੋਇਸਚਰਾਈਜ਼ਰ ਹੀ ਅਪਲਾਈ ਕਰਦੀ ਹਾਂ ਮੈਂ। ਮੋਇਸਚਰਾਈਜ਼ਰ ਤਾਂ ਆਪਾਂ ਦੋਨੋਂ ਸਾਈਡ ਵੀ ਲਗਾ ਸਕਦੇ ਹਾਂ ਨਾ, ਲਗਾ ਹੀ ਲੈਂਦੇ ਹੈਗੇ, ਠੀਕ ਹੈ ਜੀ। ਇੱਥੇ ਆਪਾਂ ਮੋਇਸਚਰਾਈਜ਼ਰ ਲਗਾ ਲਿਆ ਪਹਿਲਾਂ ਆਪਣੇ ਫੇਸ ਤੇ। ਜਿਹੜਾ ਵੀ ਤੁਸੀਂ ਮੋਇਸਚਰਾਈਜ਼ਰ ਯੂਜ਼ ਕਰਦੇ ਹੋ ਉਹੀ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਅਪਲਾਈ ਕਰ ਲੈਣਾ ਹੈਗਾ। ਤੁਹਾਡਾ ਫੇਸ ਹੈ ਜਿਹੜਾ ਉਹ ਡਰਾਈ ਨਹੀਂ ਹੋਣਾ ਚਾਹੀਦਾ, ਫਿਰ ਫਾਊਂਡੇਸ਼ਨ ਨਾਲ ਹੋਰ ਵੀ ਡਰਾਈ ਹੋ ਜਾਂਦਾ, ਫਿਰ ਪਾਪੜੀਆਂ ਜਿਹੀਆਂ ਨਾ ਬਣਨ।
ਸ਼ੇਡ ਤੁਸੀਂ ਆਪਦੇ ਅਕੋਰਡਿੰਗ ਮੰਗਾ ਲੈਣੀ ਹੈ। ਮੇਰੀ ਜ਼ੀਰੋ ਵਨ ਸੀਗੀ ਤਾਂ ਮੈਂ ਜ਼ੀਰੋ ਵਨ ਆਰਡਰ ਕਰੀ ਹੈ। ਵੈਸੇ ਮੈਨੂੰ ਫਾਊਂਡੇਸ਼ਨ ਬਹੁਤ ਘੱਟ ਵਧੀਆ ਲੱਗਦਾ ਹੈਗਾ, ਪਰ ਫਿਰ ਵੀ ਜੇ ਆਪਾਂ ਕਈ ਵਾਰੀ ਨਾਈਟ ਦੇ ਫੰਕਸ਼ਨ 'ਚ ਜਾਣਾ ਹੋਵੇ ਤਾਂ ਨਾਈਟ ਦੇ ਵਿੱਚ ਲਗਾਇਆ ਹੋਇਆ ਤਾਂ ਵਧੀਆ ਲੱਗਦਾ, ਇੰਨਾ ਇਹਦਾ ਉਹ ਨਹੀਂ ਪਤਾ ਨਹੀਂ ਨਹੀਂ ਲੱਗਦਾ ਹੈਗਾ। ਦਿਨ ਦੇ ਵਿੱਚ ਬਾਹਲਾ ਓਪਰਾ ਜਿਹਾ ਲੱਗਦਾ ਹੈਗਾ, ਚਿੱਟਾ ਚਿੱਟਾ ਜਿਹਾ ਚਮਕੀ ਜਾਂਦਾ ਰਹਿੰਦਾ। ਦੇਖੋ ਜੀ, ਜੇ ਨਾਲ ਮੇਕਅਪ ਕੀਤਾ ਹੋਵੇ ਹਨਾ, ਤੇ ਇੱਧਰਲਾ ਫੇਸ ਆਪਣਾ ਇੱਦਾਂ ਲੱਗਦਾ ਹੈਗਾ ਤੇ ਇੱਧਰਲਾ ਇੱਦਾਂ ਲੱਗਦਾ ਹੈਗਾ। ਦੇਖੋ, ਰੀਅਲ ਤਾਂ ਰੀਅਲ ਹੀ ਹੁੰਦਾ ਹੈ ਨਾ, ਨੈਚੁਰਲ ਜਿਹਾ ਲੱਗ ਰਿਹਾ ਇੱਧਰਲਾ ਪਾਸਾ ਮੇਰਾ, ਤੇ ਇੱਧਰੋਂ ਆਪਾਂ ਨੂੰ ਪਤਾ ਲੱਗ ਰਿਹਾ ਨਾ ਚਿੱਟਾ ਚਿੱਟਾ ਜਿਹਾ ਲੱਗ ਰਿਹਾ ਹੈਗਾ। ਉਹ ਵੈਸੇ product ਬਹੁਤ ਵਧੀਆ ਹੈਗਾ, ਜਿਹੜੀਆਂ ਭੈਣਾਂ ਯੂਜ਼ ਕਰਦੀਆਂ ਨੇਗੀਆਂ ਉਹ ਜ਼ਰੂਰ ਲੈ ਸਕਦੀਆਂ ਨੇਗੀਆਂ ਹਨਾ। ਜਿਵੇਂ ਮੈਂ ਨਾਈਟ ਦੇ ਵਿੱਚ ਯੂਜ਼ ਕਰਦੀ ਹਾਂ, ਜਿਵੇਂ ਕਿ ਨਾਈਟ ਫੰਕਸ਼ਨ ਤੇ ਜਾਣਾ ਤਾਂ ਉਦੋਂ ਮੈਂ ਫਾਊਂਡੇਸ਼ਨ ਜ਼ਰੂਰ ਅਪਲਾਈ ਕਰਦੀ ਹਾਂ ਆਪਣੇ ਫੇਸ ਤੇ, ਤਾਂ ਚਮਕ ਜਿਹੀ ਆ ਜਾਂਦੀ ਹੈ ਇੱਕ ਤਰ੍ਹਾਂ ਦੀ। ਤੇ ਦਿਨ ਦੇ ਵਿੱਚ ਮੈਂ ਨਹੀਂ ਅਪਲਾਈ ਕਰਦੀ। ਸੋ ਜਿਹੜੀਆਂ ਭੈਣਾਂ ਦਿਨ ਦੇ ਵਿੱਚ, ਰਾਤ ਦੇ ਵਿੱਚ ਹਨਾ ਫਾਊਂਡੇਸ਼ਨ ਪਸੰਦ ਕਰਦੀਆਂ ਨੇ ਲਗਾਉਣਾ ਹਨਾ, ਜ਼ਿਆਦਾ ਉਹਨਾਂ ਦੇ ਦਾਗ ਵਗੈਰਾ ਨੇ ਹੈਗੇ ਹਨਾ, ਉਹਨਾਂ ਨੂੰ ਹਾਈਡ ਕਰਨ ਵਾਸਤੇ ਜਿਹੜੀ ਯੂਜ਼ ਕਰਦੀਆਂ ਨੇ ਭੈਣਾਂ, ਤੋਂ ਉਹ ਮੰਗਵਾ ਸਕਦੀਆਂ ਨੇ। ਬਹੁਤ ਵਧੀਆ ਫਾਊਂਡੇਸ਼ਨ ਹੈਗਾ, ਬਹੁਤ ਜ਼ਿਆਦਾ ਵਧੀਆ। ਠੀਕ ਹੈ ਜੀ, ਇੱਥੇ ਦੇਖ ਸਕਦੇ ਹੋ ਤੁਸੀਂ, ਜਦੋਂ ਆਪਾਂ ਇੱਧਰੋਂ ਕਵਰ ਕਰ ਲੈਣਾ ਫਿਰ ਸੋਹਣਾ ਲੱਗਦਾ ਹੈਗਾ, ਨਹੀਂ ਤਾਂ ਫਿਰ ਐਂ ਜੇ ਡੱਬ ਖੜੱਬਾ ਜਿਹਾ ਲੱਗਦਾ ਹਨਾ। ਠੀਕ ਹੈ ਜੀ, ਤੇ ਹੁਣ ਆਪਾਂ ਇੱਧਰਲੇ ਪਾਸੇ ਵੀ ਕਰ ਲੈਂਦੇ ਹਾਂ ਅਪਲਾਈ ਇਹਨੂੰ।
ਜਿੰਨਾ ਕੋਲ ਬਈ ਲਾਟੂ ਜਿਹਾ ਤਾਂ ਉਹ ਉਹਦੇ ਨਾਲ ਲਾ ਸਕਦੇ ਨੇ ਹਨਾ, ਲਾਟੂ ਜਿਹਾ ਹੁੰਦਾ ਇੱਕ, ਕੀ ਕਹਿੰਦੇ ਉਹਨੂੰ, ਬਿਊਟੀ ਬਲੈਂਡਰ। ਜਿਹੜਾ ਕੋਈ ਨਹੀਂ ਇਹਨੂੰ ਹਨਾ ਫਾਊਂਡੇਸ਼ਨ ਨੂੰ ਅਪਲਾਈ ਕਰਕੇ ਰਾਜੀ, ਉਹਨਾਂ ਨੂੰ ਤਾਂ ਬਈ ਐਂ ਲੱਗਦਾ ਹੁੰਦਾ ਵੀ ਇਹ ਕੀ ਭੂਤ ਜੀ ਬਣ ਗਈ ਹਨਾ, ਅਗਲਾ ਦੂਜਾ ਬੰਦਾ ਭੂਤ ਜਿਹਾ ਲੱਗਦਾ ਜਿਹਦੇ ਫਾਊਂਡੇਸ਼ਨ ਲੱਗਿਆ ਹੁੰਦਾ। ਇਹਨੂੰ ਬਈ ਜਦੋਂ ਆਪਾਂ ਫਾਊਂਡੇਸ਼ਨ ਲਾਉਂਦੇ ਹਾਂ ਹਨਾ, ਨਾਲ ਨਾਲ ਕੰਨਾਂ ਕੁੰਨਾਂ ਤੇ ਵੀ ਲਾਉਣਾ ਪੈਂਦਾ ਇਹ, ਕਿਉਂਕਿ ਫਿਰ ਕੰਨ ਅੱਡ ਜਿਹੇ ਦੇ ਰਹਿ ਜਾਂਦੇ ਨੇ। ਥੋੜ੍ਹਾ ਜਿਹਾ ਟਾਈਮ ਦੇਣਾ ਪੈਂਦਾ, ਫਿਰ ਚੰਗੀ ਤਰ੍ਹਾਂ ਨਾ ਵਿੱਚ ਰਚ ਜੂਗਾ ਇਹ, ਕਿਉਂਕਿ ਬਾਂਹ 'ਤੇ ਵੀ ਮੈਂ ਇਹਦੀ ਕਾਫੀ ਟਾਈਮ ਨਾ ਮਸਾਜ ਹੀ ਕਰੀਗੀ, ਤਾਂ ਫਿਰ ਇਹ ਬਿਲਕੁਲ ਵਿੱਚ ਨਾ ਰਚ ਗਿਆ ਸੀਗਾ ਸਕਿਨ ਦੇ, ਸੋਹਣਾ ਲੱਗਣ ਲੱਗ ਗਿਆ ਸੀ। ਤੇ ਹੁਣ ਬਈ ਇੱਥੇ ਨਾ ਕਈ ਭੈਣਾਂ ਕਹਿਣਗੀਆਂ ਵੀ ਭੂਤ ਲੱਗਦੀ ਹੈ, ਐਂ ਲੱਗਦੀ ਹੈ ਹਨਾ। ਜਿਹੜਾ ਮੇਕਅਪ ਹੈ ਉਹ ਫਾਊਂਡੇਸ਼ਨ ਤੋਂ ਬਾਅਦ ਹੀ ਹੁੰਦਾ ਗਾ, ਆਪਾਂ ਨੂੰ ਪਤਾ ਹੀ ਹੈ। ਹੁਣ ਮੇਰਾ ਨੈਕ ਦਾ ਪਤਾ ਲੱਗ ਰਿਹਾ ਹਨਾ ਵੀ ਅਲੱਗ ਜਿਹਾ ਲੱਗ ਰਿਹਾ, ਆਪਾਂ ਦੁਪੱਟਾ ਲੈ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਦੇਖੋ, ਕਿਉਂਕਿ ਆਹ ਚੀਜ਼ਾਂ ਤੇ ਵੀ ਆਪਾਂ ਨੂੰ ਅਪਲਾਈ ਕਰਨਾ ਚਾਹੀਦਾ ਨਾਲ ਨਾਲ ਹਨਾ। ਹੁਣ ਦੇਖੋ, ਜਦੋਂ ਆਪਾਂ ਫਾਊਂਡੇਸ਼ਨ ਅਪਲਾਈ ਕਰ ਲਿਆ, ਉਸ ਤੋਂ ਬਾਅਦ ਬਾਕੀ ਦਾ ਮੇਕਅਪ ਹੋਊਗਾ ਹਨਾ, ਜਿਵੇਂ ਆਈਜ਼ ਮੇਕਅਪ। ਹੁਣ ਮੇਰੀਆਂ ਆਈਜ਼ ਕਿੰਨੀਆਂ ਉੱਪਰੀਆਂ ਜਿਹੀਆਂ ਲੱਗ ਰਹੀਆਂ ਨੇ ਹਨਾ, ਲਿਪਸ ਵਗੈਰਾ ਵੀ, ਤੇ ਉੱਪਰ ਦੀ ਲਿਪਸਟਿਕ ਲੱਗੂਗੀ, ਅੱਖਾਂ ਦਾ ਜਿਹੜਾ ਮੇਕਅਪ ਹੋਊਗਾ, ਆਈਬ੍ਰੋ ਪੈਨਸਲ ਲੱਗੂਗੀ ਹਨਾ, ਤਾਂ ਉਸ ਤੋਂ ਬਾਅਦ ਜਿਹੜਾ ਬਹੁਤ ਸੋਹਣਾ ਲੱਗੂਗਾ ਫਾਊਂਡੇਸ਼ਨ ਆਪਣਾ ਲੱਗਿਆ ਹੋਇਆ। ਸੋ ਵੀਡੀਓ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਨਹੀਂ ਵੀ ਵਧੀਆ ਲੱਗਿਆ ਤਾਂ ਵੀ ਦੱਸਿਓ, ਫਾਊਂਡੇਸ਼ਨ ਜੇ ਵਧੀਆ ਲੱਗਿਆ ਤਾਂ ਵੀ ਦੱਸਿਓ, ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਮਿਲਾਂਗੇ ਨੈਕਸਟ ਵੀਡੀਓ 'ਚ, ਕਿਸੇ ਹੋਰ ਚੀਜ਼ ਦਾ ਵੀ ਰਿਵਿਊ ਦੇਵਾਂਗੇ ਜੇ ਆਪਾਂ ਮੰਗਵਾਈ ਤਾਂ, ਬਾਕੀ ਸੂਟਾਂ ਤੇ ਵੀ ਲੈ ਕੇ ਆਵਾਂਗੇ ਵੀਡੀਓ। ਹੁਣ ਮਿਲਾਂਗੇ ਨੈਕਸਟ ਵੀਡੀਓ 'ਚ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।